ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਸਨੀ ਸਿੱਧੂ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰਿਓ। ਅੱਜ ਅਸੀਂ ਮੱਝ ਕੱਟਾ ਲੈ ਕੇ ਮੰਡੀ ਜਾਣਾ, ਚਾਚਾ ਜੀ ਆਉਣਗੇ, ਫਿਰ ਅਸੀਂ ਤੁਰਾਂਗੇ। ਬਾਕੀ ਹੁਣ ਚਾਚਾ ਆ ਗਿਆ ਜੀ, ਹੁਣ ਅਸੀਂ ਚੱਲੇ ਆ ਮੰਡੀ। ਅੱਗੇ ਅੱਗੇ ਦੇਖੋ ਤੁਸੀਂ ਕੀ ਹੁੰਦਾ। ਓ ਵਿਕਰਮ, ਹਾਂ ਹਾਂ, ਵਿਕਰਮ ਖੋਲਣ ਲੱਗਾ ਕੱਟਾ। ਡੈਨੀ ਖੋਲ ਲਈ ਮੱਝ, ਵਿਕਰਮ ਖੋਲੂਗਾ ਕੱਟਾ। ਡੈਨੀ ਖੋਲੂਗਾ। ਭੱਜ ਪਈ ਮੱਝ। ਹੁਣ ਇਹਨੂੰ ਅਸੀਂ ਬਿਠਾਵਾਂਗੇ ਰੇਹੜੀ 'ਚ, ਫਿਰ ਇਹਨੂੰ ਅਸੀਂ ਲੈ ਕੇ ਜਾਵਾਂਗੇ ਮੰਡੀ। ਕੱਟੇ ਨੂੰ ਵੀ ਮੰਡੀ ਲੈ ਕੇ ਜਾਣਾ। ਚੱਲ ਚੱਲ ਚੱਲ, ਫਟਾਫਟ ਚੱਲ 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 ਚੱਲ, ਫਟਾਫਟ ਜਾ, ਫਟਾਫਟ ਚੱਲ ਚੱਲ। ਓਏ, ਆ ਗਿਆ ਜੀ ਕੱਟਾ। ਚੈੱਕ ਕਰੋ ਕਿਹੋ ਜਿਹਾ ਲੱਗਦਾ। ਕੱਟਾ। ਵਿਕਰਮ, ਵਿਕਰਮ, ਓਏ ਉਰੇ ਆ। ਓ ਤੂੰ ਵੀ ਕੁਛ ਬੋਲ ਲੈ।
ਹਾਈ। ਮਾਰਦਾ ਧੱਕਾ ਵੀਰੇ, ਕੋਈ ਨਹੀਂ।
ਹਾਈ ਗਾਇਸ, ਦੇਖੋ, ਹਾਈ ਹਾਈ ਗਾਇਸ। ਇਹਨੂੰ ਦੇਖੋ ਬਾਈ ਵਿਕਰਮ ਨੂੰ। ਅਸੀਂ ਚੱਲੇ ਆ ਜੀ ਮੰਡੀ। ਬਾਕੀ ਤੁਸੀਂ ਦੇਖੋ ਰਾਹ ਕਿੰਨਾ ਲੰਬਾ। ਉਹ ਅੱਗੇ ਚਲਾ ਗਿਆ, ਉਹ ਅੱਗੇ ਚਲਾ ਗਿਆ ਆਟੋ।
ਆਹ ਦੇਖੋ ਜੀ, ਵਪਾਰੀ ਆ ਗਏ ਆ, ਮੱਝ ਦੇ ਦੇਖਦੇ ਦੇਖੋ ਭਾਅ ਮੰਨਦਾ ਤਾਂ ਨਹੀਂ ਫਿਰ।
ਸਾਡੀ ਮੱਝ ਦਾ ਰਸਤੇ 'ਚ ਹੀ ਭਾਅ ਹੋ ਗਿਆ ਸੀਗਾ, ਤਾਂ ਕਰਕੇ ਅਸੀਂ ਪੂਰੀ ਵੀਡੀਓ ਨਹੀਂ ਬਣਾ ਸਕੇ। ਹੁਣ ਅਸੀਂ ਆ ਗਏ ਹਾਂ ਘਰ ਵਾਪਸ। ਪੱਠੇ ਵੀ ਆ। ਅੱਜ ਤੁਸੀਂ ਜੀ ਇਕੱਠੀਆਂ ਹੀ ਦੇਖ ਲਓ ਕਈ, ਇੱਕ ਦਿਨ ਨਾ ਤੁਹਾਨੂੰ ਨਾ ਬਾਹਰ ਛੱਡ ਕੇ ਕੱਲੀਆਂ ਕੱਲੀਆਂ ਦਿਖਾਵਾਂਗੇ, ਸ਼ੌਂਕ ਵੀ ਕਰਾਵਾਂਗੇ। ਇੱਥੇ ਹੈਗੀਆਂ ਜੀ ਸਾਡੀਆਂ ਕਬੂਤਰੀਆਂ।
ਆਹ ਦੇਖੋ ਵੀਰੇ, ਸਾਰੀਆਂ ਕਬੂਤਰੀਆਂ ਹੀ ਆ ਇਹ। ਵੀਰੇ ਆ ਕੇ ਡੱਬੇ ਆ ਜਾਂਦੇ ਆ, ਬਾਬੇ ਵਾਲਿਆਂ ਦੇ ਨਿਹੰਗਾਂ ਚ ਆ ਜਾਂਦੇ ਆ। ਹਾਂਜੀ, ਆ ਨੀਲੇ ਵੀਰੇ ਇਹਨਾਂ 'ਚੋਂ ਹੀ ਆ। ਦੱਸਿਓ ਵੀਰੇ ਨਾ ਕਿਵੇਂ ਲੱਗੇ ਆ। ਵੀ ਫਿਰ ਕਿਤੇ ਨਾ ਉਹਨੂੰ ਕੱਲੇ ਕੱਲੇ ਨੂੰ ਬਾਹਰ ਕੱਢ ਕੇ ਨਾਲੇ ਸ਼ੌਂਕ ਕਰਾਵਾਂਗੇ।
ਇਹ ਹੈਗੀ ਆ ਜੀ ਕਬੂਤਰੀ, ਅੱਖਾਂ ਦੇਖ ਲਓ। ਚੈੱਕ ਕਰੋ ਕਿਵੇਂ ਉੜਦੀ।
ਕੱਢਾਂਗੇ ਵਿੱਚ ਵੀਰੇ, ਪਿਛਲੇ ਸਾਲ ਵਾਲੀਆਂ ਵੀ ਹੈਗੀਆਂ ਵਾ ਤੇ ਵਿੱਚ ਇੱਕ ਹੀ ਨਵੀਆਂ ਪੱਠੀਆਂ ਵੀ ਹੈਗੀਆਂ ਇਹਨਾਂ ਦੇ। ਹਾਂਜੀ।
ਇਹ ਹੈਗੀ ਆ ਜੀ ਕਾਲੀ ਚੀਨੀ, ਇਹ ਬਾਬਾ ਧੋਨੇ ਵਾਲਿਆਂ ਤੋਂ ਆ।
ਅੱਖਾਂ।
ਕਬੂਤਰਾਂ ਚੋਂ।
ਅੱਖਾਂ। ਪੱਲੇ ਪੁੱਲੇ ਦਿਖਾ ਦੇ। ਦੂਜਾ ਦਿਖਾ ਦੇ। ਠੀਕ ਆ।
ਚੈੱਕ ਕਰੋ ਜੀ।
ਆ ਵੀਰੇ ਦਾਣੇ ਪਏ ਆ, ਥੋੜੇ ਲੇਟ ਹੋ ਗਏ ਆ ਦਾਣਿਆਂ ਤੋਂ।
ਆ ਜਾ ਅੰਦਰ।